ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਿਹੜਾ ਲੇਖ ਕਰਨ ਜਾ ਰਹੇ ਹਾਂ, ਉਹ ਹੈ ਡਾਕਟਰ ਨਰਿੰਦਰ ਸਿੰਘ ਕਪੂਰ ਦਾ ਲੇਖ ਤੁਰਨ ਦਾ ਹੁਨਰ। ਹੁਨਰ ਤੋਂ ਭਾਵ ਹੈ ਵਿਦਿਆਰਥੀਓ ਕਲਾ। ਸੋ ਲੇਖਕ ਦਾ ਇੱਥੇ ਭਾਵ ਹੈ ਕਿ ਜੋ ਤੁਰਨਾ ਹੈ, ਉਹ ਵੀ ਇੱਕ ਕਲਾ ਹੈ। ਤੇ ਆਓ ਸਭ ਤੋਂ ਪਹਿਲਾਂ ਅਸੀਂ ਲੇਖਕ ਦੇ ਨਾਲ ਜਾਣ ਪਛਾਣ ਕਰ ਲੈਂਦੇ ਹਾਂ। ਡਾਕਟਰ ਨਰਿੰਦਰ ਸਿੰਘ ਕਪੂਰ ਦਾ ਜਨਮ 1944 ਈਸਵੀ ਵਿੱਚ ਪਿੰਡ ਆਦਾ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਵਿਖੇ ਸਰਦਾਰ ਹਰਦਿੱਤ ਸਿੰਘ ਦੇ ਘਰ ਮਾਤਾ ਵੀਰਾਂ ਵਾਲੀ ਦੀ ਕੁੱਖੋਂ ਹੋਇਆ। ਆਪ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੰਜਾਬੀ ਵਿਭਾਗ ਅਤੇ ਪੱਤਰਕਾਰੀ ਵਿਭਾਗ ਦੇ ਪ੍ਰੋਫੈਸਰ ਅਤੇ ਮੁਖੀ ਰਹੇ। ਡਾਕਟਰ ਕਪੂਰ ਅਜੋਕੇ ਦੌਰ ਵਿੱਚ ਪੰਜਾਬੀ ਦੇ ਉੱਚ ਕੋਟੀ ਦੇ ਨਿਬੰਧਕਾਰ ਹਨ। ਆਪ ਦੇ ਨਿਬੰਧਾਂ ਵਿੱਚ ਮਨੁੱਖ ਦੇ ਅਹਿਸਾਸਾਂ ਦੀ ਅਜਿਹੀ ਤਰਜਮਾਨੀ ਹੁੰਦੀ ਹੈ ਕਿ ਪਾਠਕ ਕੀਲਿਆ ਜਾਂਦਾ ਹੈ। ਤਰਜਮਾਨੀ ਮਤਲਬ ਵਿਆਖਿਆ ਕੀਤੀ ਗਈ ਹੁੰਦੀ ਹੈ ਕਿ ਜੋ ਪੜ੍ਹਨ ਵਾਲਾ ਹੈ, ਉਹ ਉਹਨਾਂ ਦੇ ਵਿਚਾਰਾਂ ਦੇ ਨਾਲ ਇੱਕ ਜਗ੍ਹਾ ਕੀਲਿਆ ਜਾਂਦਾ ਹੈ, ਭਾਵ ਬੱਝ ਜਾਂਦਾ ਹੈ, ਉਸ ਦੇ ਵਿੱਚ ਦਿਲਚਸਪੀ ਲੈਂਦਾ ਹੈ। ਡਾਕਟਰ ਕਪੂਰ ਦੀ ਹਰ ਲਿਖਤ ਵਿੱਚੋਂ ਉਹਨਾਂ ਦਾ ਡੂੰਘਾ ਗਿਆਨ ਅਤੇ ਜੀਵਨ ਤਜਰਬਾ ਮੂੰਹੋਂ ਬੋਲਦਾ ਹੈ। ਰੌਚਕਤਾ ਆਪ ਦੀ ਵਾਰਤਕ ਸ਼ੈਲੀ ਦੀ ਵਿਸ਼ੇਸ਼ਤਾ ਹੈ। ਡਾਕਟਰ ਨਰਿੰਦਰ ਸਿੰਘ ਕਪੂਰ ਦੇ ਲੇਖ ਸੰਗ੍ਰਹਿਾਂ ਦਾ ਵੇਰਵਾ ਇਸ ਪ੍ਰਕਾਰ ਹੈ। ਤਰਕਵੇਦ, ਘਾਟ ਘਾਟ ਦਾ ਪਾਣੀ, ਆਹਮੋ ਸਾਹਮਣੇ, ਬੂਹੇ ਬਾਰੀਆਂ, ਸੁਖਨ ਸੁਨੇਹੇ, ਅੰਤਰ ਝਾਤ, ਮਾਲਾ ਮਣਕੇ ਆਦਿ। ਸੱਚੋ ਸੱਚ ਆਪ ਦੀ ਅਮਰੀਕਾ ਯਾਤਰਾ ਨਾਲ ਸੰਬੰਧਿਤ ਸਫ਼ਰਨਾਮਾ ਹੈ। ਤੁਰਨ ਦਾ ਹੁਨਰ ਨਾਂ ਦੇ ਆਪਣੇ ਇਸ ਲੇਖ ਵਿੱਚ ਨਰਿੰਦਰ ਸਿੰਘ ਕਪੂਰ ਨੇ ਤੁਰਨ ਦੇ ਹੁਨਰ ਦੇ ਲਾਭ ਬਾਰੇ ਆਪਣੇ ਵਿਚਾਰ ਪ੍ਰਗਟਾਏ ਹਨ। ਲੇਖਕ ਦਾ ਕਹਿਣਾ ਹੈ ਕਿ ਕੇਵਲ ਸਬਰ ਸੰਤੋਖ ਵਾਲਾ ਵਿਅਕਤੀ ਹੀ ਲੰਮੇ ਪੈਂਡੇ ਮਾਰਨ ਦਾ ਹੌਸਲਾ ਅਤੇ ਸਿਦਕ ਦਿਖਾ ਸਕਦਾ ਹੈ। ਲੰਬੇ ਪੈਂਡੇ ਮਾਰਨਾ ਮਤਲਬ ਲੰਬੇ ਰਸਤੇ ਚੱਲਣਾ। ਜਿਹੜੇ ਲੋਕ ਠੀਕ ਤੁਰ ਨਹੀਂ ਸਕਦੇ, ਉਹ ਹਮੇਸ਼ਾ ਗਲਤ ਨਿਸ਼ਾਨਿਆਂ ਤੇ ਪਹੁੰਚਦੇ ਹਨ। ਮਨੁੱਖ ਜਦੋਂ ਤੋਂ ਕਾਰ ਤੇ ਸਵਾਰ ਹੋਇਆ ਹੈ, ਉਦੋਂ ਤੋਂ ਹੀ ਤੁਰਨ ਦੀ ਮੌਜ ਤੋਂ ਵਾਂਝਿਆ ਗਿਆ ਹੈ। ਵਾਂਝਿਆ ਗਿਆ ਮਤਲਬ ਉਸ ਨੂੰ ਤੁਰਨ ਦਾ ਜੋ ਆਨੰਦ ਹੈ, ਉਸ ਦਾ ਸਵਾਦ ਨਹੀਂ ਮਿਲਿਆ ਹੈ। ਪਹਾੜ ਅਤੇ ਸਮੁੰਦਰਾਂ ਦੇ ਕਿਨਾਰੇ ਸਾਨੂੰ ਇਸ ਲਈ ਚੰਗੇ ਲੱਗਦੇ ਹਨ ਕਿਉਂਕਿ ਇਹ ਸਾਨੂੰ ਤੁਰਨ ਦਾ ਮੌਕਾ ਦਿੰਦੇ ਹਨ। ਤੁਰਨ ਨੂੰ ਲੇਖਕ ਹਲਕੇ ਫੁਲਕੇ ਹੋਣ ਦਾ ਹੁਨਰ ਦੱਸਦਾ ਹੈ। ਯੂਨਾਨੀ ਪਾਤਰ ਯੂਲਿਸਿਸ ਅਤੇ ਪੰਜਾਬ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਸਦਾ ਤੁਰਦੇ ਰਹਿਣ ਵਾਲੇ ਵਿਅਕਤੀਆਂ ਦੇ ਪ੍ਰਤੀਕ ਹਨ। ਇੱਥੇ ਵੀ ਇਹ ਦੱਸਣਾ ਜ਼ਰੂਰੀ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਗਿਆਨ ਦੀ ਪ੍ਰਾਪਤੀ ਹੋਈ ਸੀ, ਤਾਂ ਉਹਨਾਂ ਨੇ ਆਪਣੇ ਸਾਥੀਆਂ ਬਾਲਾ ਅਤੇ ਮਰਦਾਨਾ ਦੇ ਨਾਲ ਚਾਰ ਉਦਾਸੀਆਂ, ਭਾਵ ਚਾਰ ਦਿਸ਼ਾਵਾਂ ਵਿੱਚ ਚਾਰ ਯਾਤਰਾਵਾਂ ਕੀਤੀਆਂ ਸਨ।
ਪੰਜਾਬੀ ਕਿੱਸਿਆਂ ਦੇ ਪ੍ਰੇਮੀ ਤੁਰ ਕੇ ਹੀ ਆਪਣੀਆਂ ਪ੍ਰੇਮਿਕਾਵਾਂ ਦੇ ਦੇਸ਼ ਪਹੁੰਚੇ ਹਨ। ਮਨੁੱਖ ਨੂੰ ਤੁਰਨ ਦੇ ਜਿਹੜੇ ਕੁਝ ਮੌਕੇ ਮਿਲਦੇ ਹਨ, ਉਹ ਉਹਨਾਂ ਤੋਂ ਵੀ ਲਾਭ ਨਹੀਂ ਉਠਾਉਂਦੇ। ਇਸ ਲਈ ਮਨੁੱਖ ਦੀ ਸਰੀਰਕ ਸਮੱਸਿਆਵਾਂ ਵੱਧ ਗਈਆਂ ਹਨ। ਲੇਖਕ ਅਨੁਸਾਰ ਅਸੀਂ ਡਾਕਟਰ ਕੋਲ ਜਾਣ ਤੇ ਆਪਰੇਸ਼ਨ ਕਰਵਾਉਣ ਲਈ ਤਾਂ ਤਿਆਰ ਹੋ ਜਾਂਦੇ ਹਾਂ, ਪਰ ਤੁਰਨ ਲਈ ਤਿਆਰ ਨਹੀਂ ਹੁੰਦੇ। ਅਮੀਰ ਘਰਾਂ ਵਿੱਚ ਕੇਵਲ ਨੌਕਰਾਂ ਦੀ ਹੀ ਸਿਹਤ ਠੀਕ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਹੀ ਸਾਰੇ ਕੰਮ ਕਰਨੇ ਪੈਂਦੇ ਹਨ। ਵਿਦਿਆਰਥੀਓ, ਇੱਥੇ ਲੇਖਕ ਨੇ ਬਹੁਤ ਹੀ ਵਧੀਆ ਢੰਗ ਨਾਲ ਦੱਸਿਆ ਹੈ ਕਿ ਕੰਮ ਕਰਦੇ ਨਾਲ ਦੇ ਨਾਲ ਹੀ, ਆਪਣੇ ਹੱਥੀਂ ਕੰਮ ਕਰਨ ਦੇ ਨਾਲ ਹੀ ਸਾਡੀ ਜਿਹੜੀ ਸਿਹਤ ਹੈ ਉਹ ਠੀਕ ਰਹਿੰਦੀ ਹੈ। ਸੋ ਜਿਹੜੇ ਪਤੀ ਪਤਨੀ ਇਕੱਠੇ ਸੈਰ ਕਰਦੇ ਹਨ, ਉਹ ਦੁਨੀਆ ਦੀ ਹਰ ਮੁਸੀਬਤ ਦਾ ਖਿੜੇ ਮੱਥੇ ਸਾਹਮਣਾ ਕਰ ਸਕਦੇ ਹਨ। ਕੁਝ ਲੋਕ ਕਿਸੇ ਬਿਮਾਰੀ ਕਾਰਨ ਤੁਰਦੇ ਹਨ, ਪਰ ਜਿਸ ਵਿਅਕਤੀ ਨੂੰ ਤੁਰਨ ਦੀ ਆਦਤ ਹੁੰਦੀ ਹੈ, ਉਸ ਨੂੰ ਬਿਮਾਰੀ ਲੱਗਦੀ ਹੀ ਨਹੀਂ। ਪਰ ਸਾਨੂੰ ਕੋਈ ਵੀ ਅਜਿਹਾ ਵਿਅਕਤੀ ਨਹੀਂ ਮਿਲਦਾ ਜਿਹੜਾ ਤੁਰਨ ਦਾ ਸ਼ੌਕ ਰੱਖਦਾ ਹੋਵੇ ਅਤੇ ਆਪਣੇ ਦੇਸ਼ ਨੂੰ ਪਿਆਰ ਨਾ ਕਰਦਾ ਹੋਵੇ। ਤੁਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਕੁਦਰਤ ਦੇ ਹਵਾਲੇ ਕਰ ਦਿੰਦਾ ਹੈ ਅਤੇ ਕੁਦਰਤ ਉਸ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਦਿੰਦੀ ਹੈ। ਤੁਰਨ ਨਾਲ ਸਾਡਾ ਪ੍ਰਾਕ੍ਰਿਤਿਕ ਨਾਲ ਸੰਬੰਧ ਜੁੜਦਾ ਹੈ, ਭਾਵ ਕੁਦਰਤ ਦੇ ਨਾਲ ਸੰਬੰਧ ਜੁੜਦਾ ਹੈ। ਇਹ ਸੰਬੰਧ ਸਾਡੇ ਮਨ ਨੂੰ ਅਮੀਰ ਅਤੇ ਦਿਲ ਨੂੰ ਵਿਸ਼ਾਲ ਕਰਦਾ ਹੈ। ਸਭ ਤੋਂ ਚੰਗੀ ਸੈਰ ਪਾਣੀ ਦੇ ਕਿਨਾਰੇ ਹੁੰਦੀ ਹੈ, ਪਰ ਸੈਰ ਕੋਈ ਵੀ ਮਾੜੀ ਨਹੀਂ ਹੁੰਦੀ। ਤੁਰਨ ਨਾਲ ਤੁੱਛ ਚੀਜ਼ਾਂ ਵੀ ਸੁੰਦਰ ਪ੍ਰਤੀਤ ਹੋਣ ਲੱਗ ਪੈਂਦੀਆਂ ਹਨ। ਤੁੱਛ ਚੀਜ਼ਾਂ ਤੋਂ ਲੇਖਕ ਦਾ ਭਾਵ ਹੈ ਅਜਿਹੀਆਂ ਚੀਜ਼ਾਂ ਜਿਹੜੀਆਂ ਸਾਨੂੰ ਨਿਗੁਣੀਆਂ ਜਿਹੀਆਂ ਲੱਗਣ, ਜਿਹਦੇ ਵਿੱਚ ਕੋਈ ਗੁਣ ਨਾ ਲੱਗੇ, ਉਹ ਵੀ ਸਾਨੂੰ ਕਈ ਵਾਰ ਸੈਰ ਕਰਦੇ ਕਰਦੇ, ਕਿਉਂਕਿ ਅਸੀਂ ਪ੍ਰਕਿਰਤੀ ਦੇ ਨਾਲ ਚੱਲ ਰਹੇ ਹਾਂ, ਤਾਂ ਸਾਨੂੰ ਉਹ ਚੀਜ਼ਾਂ ਵੀ ਚੰਗੀਆਂ ਲੱਗਣ ਲੱਗ ਜਾਂਦੀਆਂ ਹਨ। ਇਕੱਲੇ ਤੁਰਨਾ ਜਾਂ ਕਿਸੇ ਹਮ ਖਿਆਲ ਨਾਲ ਤੁਰਨਾ ਨਿੱਜੀ ਪਸੰਦ ਦੀ ਗੱਲ ਹੈ, ਪਰ ਮਹੱਤਵਪੂਰਨ ਗੱਲ ਇਹ ਹੈ ਕਿ ਤੁਰਿਆ ਜਾਵੇ। ਲੇਖਕ ਇੱਥੇ ਵੀ ਇਹ ਦੱਸਣਾ ਚਾਹੁੰਦਾ ਹੈ ਕਿ ਤੁਸੀਂ ਕਿਸੇ ਸੰਗੀ ਸਾਥੀ ਦੇ ਨਾਲ ਚੱਲ ਰਹੇ ਹੋ ਜਿਹੜਾ ਕਿ ਤੁਹਾਡਾ ਹਮ ਖਿਆਲ ਹੈ, ਜਿਹਦੇ ਨਾਲ ਤੁਹਾਡੇ ਵਿਚਾਰ ਮਿਲਦੇ, ਜਾਂ ਫਿਰ ਤੁਸੀਂ ਇਕੱਲੇ ਚੱਲਣਾ ਪਸੰਦ ਕਰਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਪਰ ਚੱਲਣਾ ਜ਼ਰੂਰ ਚਾਹੀਦਾ ਹੈ। ਕਿਸੇ ਵੀ ਉਮਰ ਵਿੱਚ ਤੁਰਨਾ ਚੰਗਾ ਹੈ। ਤੁਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਅਜੋਕੇ ਯੁੱਗ ਵਿੱਚ ਉਹਨਾਂ ਲੋਕਾਂ ਦੀ ਗਿਣਤੀ ਵੱਧ ਗਈ ਹੈ ਜਿਹੜੀ ਤੁਰਨ ਨੂੰ ਸਮੇਂ ਦੀ ਬਰਬਾਦੀ ਕਹਿਣਗੇ। ਤੁਰਨ ਦੇ ਵਿਰੋਧ ਵਿੱਚ ਇਹ ਕਈ ਦਲੀਲਾਂ ਦਿੰਦੇ ਹਨ, ਜਿਵੇਂ ਕਿ ਪਹਾੜ, ਦਰਿਆ ਜਾਂ ਜੰਗਲ ਦੇਖ ਲਿਆ ਤਾਂ ਹੋਰ ਪਹਾੜ, ਦਰਿਆ ਜਾਂ ਜੰਗਲ ਦੇਖਣ ਦੀ ਲੋੜ ਨਹੀਂ, ਜਾਂ ਤੁਰਨ ਦਾ ਮੌਕਾ ਮਿਲਣ 'ਤੇ ਸਾਨੂੰ ਜ਼ਰੂਰ ਤੁਰਨਾ ਚਾਹੀਦਾ ਹੈ। ਪਿਆਰ ਉਸੇ ਵਿਅਕਤੀ ਦਾ ਹੀ ਸਤਿਕਾਰਯੋਗ ਹੈ ਜਿਹੜਾ ਤੁਹਾਨੂੰ ਤੁਰ ਕੇ ਮਿਲਣ ਆਉਂਦਾ ਹੈ। ਤੁਰਨ ਨਾਲ ਜੇਕਰ ਅਸੀਂ ਅਨੁਭਵ ਦੀ ਦੌਲਤ ਲਿਆਉਣਾ ਚਾਹੁੰਦੇ ਹਾਂ, ਤਾਂ ਤੁਰਨ ਵੇਲੇ ਆਪਣੇ ਨਾਲ ਅਨੁਭਵ ਦਾ ਸਰਮਾਇਆ ਲੈ ਕੇ ਚੱਲੋ। ਇੱਕ ਯੂਨਾਨੀ ਫਿਲਾਸਫਰ ਜਦ ਭਾਰਤ ਲਈ ਤੁਰਿਆ ਸੀ ਤਾਂ ਉਸਨੇ ਆਪਣੀ ਯਾਤਰਾ ਦਾ ਉਦੇਸ਼ ਦੱਸਿਆ, ਕਿਹਾ ਕਿ ਉਹ ਇਹ ਦੇਖਣ ਚੱਲਿਆ ਹੈ ਕਿ ਦੁਨੀਆ ਕੋਲ ਉਸ ਨੂੰ ਸਿਖਾਉਣ ਲਈ ਕੀ ਹੈ ਅਤੇ ਉਸ ਕੋਲ ਦੁਨੀਆ ਨੂੰ ਸਿਖਾਉਣ ਲਈ ਕੀ ਹੈ। ਇੱਥੋਂ ਬੱਚਿਓ, ਇਸ ਗੱਲ ਦੇ ਭਾਵ ਇਹ ਹੈ ਕਿ ਤੁਰਨਾ ਸਿਰਫ ਇੱਕ ਸਾਡੀ ਸਰੀਰਕ ਕਸਰਤ ਨਹੀਂ ਹੈ, ਸਗੋਂ ਇਹ ਇੱਕ ਸਿੱਖਣ ਸਿਖਾਉਣ ਦਾ ਸਿਲਸਿਲਾ ਹੈ, ਜਿਹੜਾ ਕਿ ਤੁਰਦੇ ਸਮੇਂ, ਯਾਤਰਾ ਕਰਦੇ ਸਮੇਂ ਅਸੀਂ ਬਹੁਤ ਕੁਝ ਸਿੱਖਦੇ ਹਾਂ ਅਤੇ ਦੂਸਰਿਆਂ ਨੂੰ ਸਿਖਾਉਂਦੇ ਹਾਂ। ਚੀਨੀ ਯਾਤਰੀ ਹਿਊਨਸ਼ਾਂਗ ਅਤੇ ਫਾਹੀਆਨ ਤੁਰ ਕੇ ਹੀ ਭਾਰਤ ਆਏ ਸਨ। ਤੁਰਨ ਨਾਲ ਜ਼ਿੰਦਗੀ ਦਾ ਤਜਰਬਾ ਪ੍ਰਾਪਤ ਹੁੰਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਚਿਹਰਿਆਂ ਤੇ ਝੁਰੜੀਆਂ ਨਾ ਪੈਣ, ਤੇ ਇੰਨਾ ਕੁ ਤੁਰੋ, ਤੁਹਾਡੇ ਬੂਟਾਂ ਤੇ ਝੁਰੜੀਆਂ ਪੈ ਜਾਣ। ਲੇਖਕ ਨੇ ਵੀ ਇਹ ਗੱਲ ਬਹੁਤ ਵਧੀਆ ਤਰੀਕੇ ਨਾਲ ਸਮਝਾਈ ਹੈ ਕਿ ਜੇ ਤੁਸੀਂ ਹਮੇਸ਼ਾ ਜਵਾਨ ਤੇ ਸੋਹਣੀ ਸ਼ਖਸੀਅਤ ਦੇ ਮਾਲਕ ਦਿਖਣਾ ਚਾਹੁੰਦੇ ਹੋ, ਤਾਂ ਇੰਨਾ ਕੁ ਚੱਲੋ, ਇੰਨਾ ਕੁ ਚੱਲੋ ਕਿ ਤੁਹਾਡੇ ਚਿਹਰੇ ਤੋਂ ਪਤਾ ਹੀ ਨਾ ਚੱਲੇ ਕਿ ਤੁਹਾਡੀ ਉਮਰ ਕੀ ਹੈ। ਝੁਰੜੀਆਂ ਤੁਹਾਡੇ ਚਿਹਰੇ ਤੇ ਨਹੀਂ, ਤੁਹਾਡੇ ਸੈਰ ਕਰਨ ਵਾਲੇ ਬੂਟਾਂ ਤੇ ਹੋਣੀਆਂ ਚਾਹੀਦੀਆਂ ਹਨ। ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਝੁਰੜੀਆਂ ਤੁਹਾਡੇ ਬੂਟਾਂ ਤੇ ਪੈਣ ਤੇ ਜਾਂ ਤੁਹਾਡੇ ਚਿਹਰੇ ਤੇ। ਬਹੁਤ ਬਹੁਤ ਧੰਨਵਾਦ।